ਬਾਰਿਸ਼ ਸੁਬਾਹ ਅੱਜ ਆਈ ਸੀ, 6 ਤਰੀਕ ਹੈ, 6, ਸੌਰੀ, 26 ਜੂਨ, ਛੇਵਾਂ ਮਹੀਨਾ। ਤੜਕੇ ਥੋੜ੍ਹੀ ਜਿਹੀ ਝੱਟ ਲੱਗੀ ਸੀਗੀ, ਚੈੱਕ ਕੀਤਾ ਸੀਗਾ ਬੱਦਲਾਂ ਨੇ ਕਿ ਪ੍ਰੈਸ਼ਰ ਪ੍ਰੂਸ਼ਰ ਕਿਵੇਂ ਹੈ, ਪਰ ਹੁਣ ਉਸ ਤੋਂ ਬਾਅਦ ਤਕੜੀ ਝੱਟ ਲੱਗ ਗਈ, ਚੰਗਾ ਮੀਂਹ ਪੈ ਗਿਆ। ਦੇਖ ਸਕਦੇ ਹੋ ਤੁਸੀਂ, ਪਾਣੀ ਖੜ੍ਹ ਗਿਆ ਨੀਵੇਂ ਥਾਵਾਂ 'ਚ। ਕਾਫੀ ਵਧੀਆ ਮੀਂਹ ਪੈ ਗਿਆ ਤੇ ਹੋਰ ਵੀ ਮੀਂਹ ਪੈਣ ਦੀ ਸੰਭਾਵਨਾ ਹੈਗੀ ਹੈ। ਦੇਖ ਸਕਦੇ ਹੋ ਤੁਸੀਂ, ਬੱਦਲ ਅਸਮਾਨ ਤੇ ਖੜ੍ਹੇ ਆ ਉਸੇ ਤਰ੍ਹਾਂ ਹੀ। ਗਲੀਆਂ ਧੋਤੀਆਂ ਗਈਆਂ, ਸਾਫ਼ ਹੋ ਗਈਆਂ, ਵਧੀਆ ਬਣ ਗਈਆਂ। ਮੁੰਡਾ ਜਾਂਦਾ ਕਬਾੜ ਲਈ। ਗਰਮੀ ਦੇ ਇਸ ਮੌਸਮ ਦੇ ਵਿੱਚ ਲੋਕਾਂ ਨੂੰ ਸੁੱਖ ਦਾ ਸਾਹ ਆਇਆ ਮਾੜਾ ਮੋਟਾ, ਕਿਉਂਕਿ ਗਰਮੀ ਬੇਹਿਸਾਬੀ ਸੀ, ਨਾ ਸਾਹ ਆਉਂਦਾ ਸੀ ਚੱਜ ਨਾਲ ਤੇ ਨਾ ਜਾਂਦਾ ਸੀ, ਬੁਰਾ ਹਾਲ ਸੀਗਾ। ਆਵਾਜ਼ ਪਤਾ ਨਹੀਂ ਤੁਹਾਡੇ ਕੋਲ ਆ ਰਹੀ ਹੈ ਕਿ ਨਹੀਂ। ਨਹੀਂ ਆ ਰਹੀ ਹੈ। ਦੇਖ ਸਕਦੇ ਹੋ ਤੁਸੀਂ, ਦਰਖਤ ਧੋਤੇ ਗਏ, ਵਧੀਆ ਰੌਣਕ ਮੇਲਾ ਬਣ ਗਿਆ ਇਹਨਾਂ ਦਾ ਵੀ। ਹਰੀ ਬਾਈ ਮਾਰਨ ਲੱਗ ਗਈ ਪੂਰੀ। ਇੱਧਰ ਵੀ ਗਲੀ ਧੋਤੀ ਸਵਾਰੀ ਗਈ, ਬਹੁਤ ਸੋਹਣੀ ਬਣ ਗਈ। ਤੇਲ ਵਾਲੇ ਟੈਂਕਰ ਜਾ ਰਹੇ ਆ, ਉੱਧਰ ਬੈਠੇ ਚੁੰਬੀਆਂ ਵਾਲੇ। ਆਪਦਾ ਭੇਡਾਂ ਬੱਕਰੀਆਂ ਵਾਲਾ ਮਾਲ ਹੁਣੇ ਲੈ ਕੇ ਆਏ ਆ, ਚਰਾਉਣ ਗਏ ਸੀ ਜਿਹੜਾ। ਦੇਖ ਸਕਦੇ ਹੋ ਤੁਸੀਂ, ਭੇਡਾਂ ਬੱਕਰੀਆਂ ਇਹ ਵੀ ਨਹਾ ਲਈਆਂ ਵਿਚਾਰੀਆਂ, ਨਹੀਂ ਤਾਂ ਫੜ ਫੜ ਕੇ ਨਹਿਰਾਂ ਦੇ ਵਿੱਚ ਹੀ ਨਵਾਉਂਦੇ ਹੁੰਦੇ ਆ ਇਹਨਾਂ ਨੂੰ। ਬਹੁਤ ਰੰਗੀਲਾ ਮੌਸਮ ਬਣਿਆ ਹੋਇਆ, ਨਜ਼ਾਰੇਦਾਰ, ਸ਼ਾਨਦਾਰ।
ਆਹ ਸ਼ਿਵਦੇ ਵਾਲਾ ਪਾਸਾ ਦੇਖ ਸਕਦੇ ਹੋ ਤੁਸੀਂ। ਸ਼ਿਵਦੇ ਵਾਲੇ ਪਾਸੇ ਤੋਂ ਬੱਦਲ ਸਾਡੇ ਜ਼ਿਆਦਾ ਆਉਂਦਾ ਹੁੰਦਾ, ਪਰ ਐਤਕੀ ਅੱਜ punjab ਵਾਲੇ ਪਾਸਿਓਂ ਇੱਧਰੋਂ ਬੱਦਲ ਆਇਆ। ਲਹਿਰਾਂ ਬਹਿਰਾਂ ਕਰਤੀਆਂ ਬੱਦਲ ਨੇ, ਬਹੁਤ ਆਨੰਦ ਆਇਆ। ਮੀਂਹ ਪੈ ਗਿਆ, ਰੌਣਕ ਮੇਲਾ ਲੱਗ ਗਿਆ, ਸੜਕ ਵੀ ਚਮਕ ਗਈ। ਐਂ ਲੱਗਦਾ ਜਿਵੇਂ ਕਿਸੇ ਨੇ ਬੋਕਰ ਨਾਲ ਪੂਰੀ ਧੋਤੀ ਸਵਾਰੀ ਹੁੰਦੀ ਹੈ, ਪਰ ਕਣੀਆਂ ਕਾਫੀ ਤੇਜ਼ ਸੀ, ਉਹਨਾਂ ਨੇ ਬੋਕਰ ਨੇ ਕੰਮ ਕੀਤਾ, ਸਾਫ਼ ਕਰਤੀ ਸੜਕ ਪੂਰੀ। ਰੌਣਕਾਂ ਮੇਲੇ ਮੀਂਹ ਨਾਲ ਲੱਗਦੇ ਆ, ਮੀਂਹ ਆਵਦੇ ਕਰਮਾਂ ਨਾਲ ਹੀ ਆਉਂਦੇ ਹੁੰਦੇ ਆ। ਇਸ ਕਰਕੇ ਖੁਸ਼ੀ ਹੈ ਅੱਜ ਮੀਂਹ ਪੈਣ ਦੀ। ਸਾਰੇ ਸੱਜਣਾ ਮਿੱਤਰਾਂ ਨੂੰ ਵਧਾਈ ਬਹੁਤ ਬਹੁਤ। ਇੱਧਰੋਂ ਤੁਸੀਂ ਦੇਖ ਸਕਦੇ ਹੋ ਬੱਦਲ ਹਜੇ ਉੱਤੇ ਹੀ ਹੈ ਸਿਰ ਤੇ। ਚੰਗਾ ਦੋਸਤੋ, ਬਹੁਤ ਪਿਆਰ ਰੱਖਾ, ਫੇਰ ਮੀਂਹ ਆਇਆ ਤਾਂ ਫਿਰ ਲਾਈਵ ਹੋਊਂਗਾ। ਕਿਰਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਕੈਮਰੇ ਤੇ ਕਣੀਆਂ ਜਿਹੀਆਂ ਪੈ ਗਈਆਂ, ਇਸ ਲਈ ਮੇਰੇ ਕੋਲ ਪੂਰਾ ਸਾਫ਼ ਨਹੀਂ ਹੈਗਾ। ਸ਼ੁਕਰੀਆ ਜੀ ਦੋਸਤਾਂ ਦਾ ਸਾਰਿਆਂ ਦਾ, ਮਿਹਰਬਾਨੀ ਤੁਹਾਡੀ।